ਸਤਿ ਸ਼੍ਰੀ ਅਕਾਲ ਜੀ, ਮੈਂ ਆਸ ਸੋਸ਼ਲ ਵੈਲਫੇਅਰ ਸੋਸਾਇਟੀ ਤੋਂ ਰਿਤੂ ਸਵੇਰਾ। ਉਹਨਾਂ ਨੇ ਵੀਡੀਓ ਜਦੋਂ ਸ਼ੇਅਰ ਕੀਤੀ ਸੀਗੀ, ਮੈਂ ਉਸ ਦੇ ਵਿੱਚ ਕਮੈਂਟ ਵੀ ਕੀਤਾ ਸੀ, ਸ਼ਾਇਦ ਫਸਟ ਕਮੈਂਟ ਮੇਰਾ ਹੀ ਸੀਗਾ। ਬਜ਼ੁਰਗ ਨੂੰ ਟਰਾਈਸਾਈਕਲ ਅਸੀਂ ਲੈ ਕੇ ਦੇਵਾਂਗੇ ਤੇ ਅਸੀਂ ਕੋਸ਼ਿਸ਼ ਕੀਤੀ, ਡੀਸੀ ਸਾਹਿਬ ਨੂੰ ਮਿਲੇ ਤੇ ਡੀਸੀ ਸਾਹਿਬ ਨੇ ਸਾਡੀ ਐਪਲੀਕੇਸ਼ਨ ਅੱਜ ਰੈਕਮੈਂਡ ਕਰਕੇ ਸਾਨੂੰ ਇਹ ਟਰਾਈਸਾਈਕਲ ਦਿੱਤਾ ਇਹਨਾਂ ਬਜ਼ੁਰਗ ਅਕਾਲ ਜੀ, ਮੈਂ ਆਸ ਸੋਸ਼ਲ ਵੈਲਫੇਅਰ ਸੋਸਾਇਟੀ ਤੋਂ ਰਿਤੂ ਸਵੇਰਾ। ਮੈਨੂੰ ਇਹਦਾ ਪਤਾ ਜੀ ਦੇਵਕਰਨ ਜੀ ਨੇ ਆਪਣੇ ਪੰਜ ਪਾਣੀ ਚੈਨਲ ਤੋਂ, ਉਹਨਾਂ ਨੇ ਵੀਡੀਓ ਬਣਾਈ ਸੀਗੀ ਤੇ ਉਹਨਾਂ ਨੇ ਵੀਡੀਓ ਜਦੋਂ ਸ਼ੇਅਰ ਕੀਤੀ ਸੀਗੀ, ਮੈਂ ਉਸ ਦੇ ਵਿੱਚ ਕਮੈਂਟ ਵੀ ਕੀਤਾ ਸੀ, ਸ਼ਾਇਦ ਫਸਟ ਕਮੈਂਟ ਮੇਰਾ ਹੀ ਸੀਗਾ ਕਿ ਇਹਨਾਂ ਬਜ਼ੁਰਗ ਨੂੰ ਟਰਾਈਸਾਈਕਲ ਅਸੀਂ ਲੈ ਕੇ ਦੇਵਾਂਗੇ। ਤੇ ਅਸੀਂ ਕੋਸ਼ਿਸ਼ ਕੀਤੀ, ਡੀਸੀ ਸਾਹਿਬ ਨੂੰ ਮਿਲੇ ਤੇ ਡੀਸੀ ਸਾਹਿਬ ਨੇ ਸਾਡੀ ਐਪਲੀਕੇਸ਼ਨ ਅੱਜ ਰੈਕਮੈਂਡ ਕਰਕੇ ਸਾਨੂੰ ਇਹ ਟਰਾਈਸਾਈਕਲ ਦਿੱਤਾ ਇਹਨਾਂ ਬਜ਼ੁਰਗ ਵਾਸਤੇ।
ਕੀ ਪ੍ਰੋਸੈਸ ਹੁੰਦਾ ਜੀ? ਕਈ ਕਿਉਂਕਿ ਕਈਆਂ ਲੋਕਾਂ ਨੂੰ ਪਤਾ ਨਹੀਂ ਹੁੰਦਾ ਜੀ ਕਿਸ ਤਰ੍ਹਾਂ ਲੈਣਾ, ਕਿਸ ਤਰ੍ਹਾਂ ਅਪਲਾਈ ਹੁੰਦੇ ਰਹਿੰਦੇ ਆ। ਤੁਸੀਂ ਕਿਸ ਤਰ੍ਹਾਂ ਪ੍ਰੋਸੈਸ ਨਾਲ ਲਿੱਤਾ ਹੈ, ਪਤਾ ਵੀ ਪਤਾ ਲੱਗ ਜਾਂਦਾ।
ਅ, ਜੀ ਇਹ ਬਹੁਤ ਈਜ਼ੀ ਪ੍ਰੋਸੈਸ ਹੈ। ਇਸ ਦੇ ਵਿੱਚ ਜੋ ਵੀ ਜ਼ਰੂਰਤਮੰਦ ਇਨਸਾਨ ਹੈ, ਉਸ ਵਾਸਤੇ ਉਹਨਾਂ ਦਾ ਸਾਨੂੰ ਆਧਾਰ ਕਾਰਡ ਚਾਹੀਦਾ ਹੁੰਦਾ ਹੈ, ਸ਼ਨਾਖਤੀ ਕਾਰਡ ਕਹਿ ਦਿੰਦੇ ਹਾਂ ਜਿਹਨੂੰ ਆਪਾਂ। ਸ਼ਨਾਖਤੀ ਕਾਰਡ ਤੋਂ ਇਲਾਵਾ ਇੱਕ ਸਰਟੀਫਿਕੇਟ ਬਣਦਾ ਹੈ, ਅਪੰਗਤਾ ਦਾ ਸਰਟੀਫਿਕੇਟ ਕਿਹਾ ਜਾਂਦਾ ਜਿਸ ਨੂੰ। ਉਸ ਅਪੰਗਤਾ ਦੇ ਸਰਟੀਫਿਕੇਟ ਦੇ ਵਿੱਚ ਉਹ ਪਤਾ ਲੱਗ ਜਾਂਦਾ ਕਿ ਬੰਦਾ ਕਿੰਨਾ ਡਿਸੇਬਲ ਹੈ, ਕਿ ਕਿੰਨੀ ਅਪੰਗਤਾ ਹੈ ਉਹਦੇ ਵਿੱਚ। ਉਹ ਸਿਵਲ ਹਸਪੀਟਲ ਤੋਂ ਬਣ ਜਾਂਦਾ ਹੈ।
ਕਿੱਥੋਂ ਬਣਦਾ?
ਆਧਾਰ ਕਾਰਡ ਤਾਂ ਆਲਮੋਸਟ ਸਾਰਿਆਂ ਕੋਲੇ ਹੁੰਦਾ, ਪਰ ਮੈਂ ਡੀਸੀ ਸਾਹਿਬ ਦਾ ਬਹੁਤ ਸ਼ੁਕਰੀਆ ਅਦਾ ਕਰਨਾ ਚਾਹੂੰਗੀ, ਇਹਨਾਂ ਕੋਲੇ ਆਧਾਰ ਕਾਰਡ ਵੀ ਨਹੀਂ ਸੀ ਤੇ ਜਦੋਂ ਪਤਾ ਚੱਲਿਆ ਕਿ ਸੁਸਾਇਟੀ ਤੋਂ ਅਸੀਂ ਪਤਾ ਕੀਤਾ, ਉਹ ਕਹਿੰਦੇ ਕਿ ਆਧਾਰ ਕਾਰਡ ਚਾਹੀਦਾ ਹੁੰਦਾ ਹੈ, ਸ- ਉਹ ਅਪੰਗਤਾ ਦਾ ਸਰਟੀਫਿਕੇਟ ਹੈ। ਤੇ ਮੈਂ ਡੀਸੀ ਸਾਹਿਬ ਨੂੰ ਆਪ, ਸਾਡੀ ਟੀਮ ਮਿਲੀ ਸੀਗੀ, ਸਾਡੀ ਆਸ ਸੋਸ਼ਲ ਵੈਲਫੇਅਰ ਸੋਸਾਇਟੀ ਦੇ ਸਾਰੇ ਮੈਂਬਰਸ, ਤੇ ਅਸੀਂ ਡੀਸੀ ਸਾਹਿਬ ਨੂੰ ਇਹ ਬੇਨਤੀ ਕੀਤੀ ਸੀਗੀ ਕਿ ਇਹਨਾਂ ਦੇ ਕੋਲੇ ਨਾ ਆਧਾਰ ਕਾਰਡ ਹੈ, ਨਾ ਹੀ ਕੁਝ ਹੋਰ ਹੈ ਤੇ ਬਹੁਤ ਜ਼ਿਆਦਾ ਮੁਸ਼ਕਿਲ ਹੈ ਇਹਨਾਂ ਨੂੰ ਬਾਰ-ਬਾਰ ਲੈ ਕੇ ਜਾਣਾ, ਸਾਰੇ ਸਰਟੀਫਿਕੇਟਸ ਫਾਰਮੈਲਿਟੀਜ਼ ਵਾਸਤੇ ਦਿੱਕਤ ਹੁੰਦੀ ਹੈ। ਉਹਨਾਂ ਨੇ ਨਾਲ ਦੀ ਨਾਲ ਹੀ ਐਪਲੀਕੇਸ਼ਨ ਰੈਕਮੈਂਡ ਕਰਤੀ ਸੀਗੀ ਤੇ ਸਾਨੂੰ ਡੀਸੀ ਸਾਹਿਬ ਨੇ ਮਨਜ਼ੂਰ ਕਰਕੇ ਟਰਾਈਸਾਈਕਲ ਦੇ ਦਿੱਤਾ ਇਹਨਾਂ ਵਾਸਤੇ। ਰਾਮ ਜੀ ਨੇ ਸਾਡੇ ਵਾਈਸ ਪ੍ਰੈਜ਼ੀਡੈਂਟ, ਤੇ ਅਮਨਦੀਪ ਜੀ ਨੇ, ਤੇ ਸ਼ਾਰਦਾ ਪ੍ਰਿੰਸੀਪਲ, ਸ਼ਾਰਦਾ ਮੈਡਮ ਨੇ, ਪ੍ਰਿੰਸੀਪਲ ਸ਼ਾਰਦਾ ਚੋਪੜਾ ਜੀ, ਤੇ ਅਜੀਤ ਕੁਮਾਰ ਜੀ, ਸਤਪਾਲ ਮਾਨ ਜੀ, ਤੇ ਆਪਣੇ ਜੈਸਮਿਨ ਚੋਟੀਆਂ ਜੀ, ਤੇ ਬਾਕੀ ਹੋਰ ਵੀ ਸਾਰੇ ਮੈਂਬਰਸ ਨੇ ਜਿਨ੍ਹਾਂ ਦਾ ਨਾਮ ਨਹੀਂ ਲਿਆ ਜਾਂਦਾ। ਸਾਰੇ ਮਤਲਬ ਇੰਨੇ ਸਾਰੇ ਮੈਂਬਰਸ ਹੈ, ਸਭ ਦਾ ਨਾਮ ਲੈਣਾ ਔਖਾ ਹੈਗਾ। ਸਾਡੀ ਸੰਸਥਾ ਦੇ ਵਿੱਚ ਜੀ ਅਸੀਂ ਮੇਨ ਜਿਹੜਾ ਕੰਮ ਹੈ ਸਾਡੀ ਸੰਸਥਾ ਦਾ, ਬੱਚਿਆਂ ਨੂੰ ਪੜ੍ਹਾਉਣਾ ਹੈ ਤੇ ਇਹ ਮਨੁੱਖਤਾ ਦੀ ਸੇਵਾ ਦੇ ਵਿੱਚ ਹੀ ਸਾਡੀ ਸੰਸਥਾ ਜਿਹੜੀ ਹਰ ਵਕਤ ਤਿਆਰ ਹੈ। ਤੇ ਮਨੁੱਖਤਾ ਦੀ ਸੇਵਾ ਦੇ ਇਲਾਵਾ ਅਸੀਂ ਪਸ਼ੂ ਪੰਛੀ ਜਾਨਵਰ ਨੇ, ਜਿਹੜੇ ਬੇਜ਼ੁਬਾਨ ਜਾਨਵਰ ਨੇ, ਉਹਨਾਂ ਵਾਸਤੇ ਵੀ ਸਾਡੀ ਸੰਸਥਾ ਤੇ ਦੁਆਰਾ ਇੱਕ ਅਭਿਆਨ ਚਲਾਇਆ ਜਾ ਰਿਹਾ ਹੈ। ਸੇਵ ਬਰਡ ਅਭਿਆਨ ਹੈ ਇਹ। ਸੇਵ ਬਰਡ ਅਭਿਆਨ ਦੇ ਤਹਿਤ ਅਸੀਂ ਪਸ਼ੀ ਪਕਸ਼ੀਆਂ ਵਾਸਤੇ ਮਿੱਟੀ ਦੇ ਕਸੋਰੇ ਹੁੰਦੇ ਆ, ਉਹ ਰੱਖਦੇ ਹਾਂ ਤੇ ਇਹ ਕਸੋਰੇ ਅਸੀਂ ਥਰਡ ਟਾਈਮ ਰੱਖ ਚੁੱਕੇ। ਪਹਿਲਾਂ ਅਸੀਂ ਜੋਗਰਸ ਪਾਰਕ ਤੋਂ ਸਟਾਰਟ ਕੀਤਾ ਸੀ, ਮੇਅਰ ਸਾਹਿਬ ਨੇ ਇਸ ਦਾ ਆਗਾਜ਼ ਕੀਤਾ ਸੀ। ਉਸ ਤੋਂ ਬਾਅਦ ਅਸੀਂ ਰੈਂਡਮਲੀ ਕਿਤੇ ਹੋਰ ਪਲੇਸ ਤੇ ਜਾ ਕੇ ਵੰਡੇ ਹੈ ਤੇ ਥਰਡ ਅਸੀਂ ਕੀਤਾ ਸੀ ਗੁਰੂ ਅਰਜਨ ਦੇਵ ਜੀ ਦੀ ਜਦੋਂ ਸ਼ਹਾਦਤ ਦਾ ਦਿਹਾੜਾ ਸੀਗਾ, ਉਸ 'ਤੇ ਜਿਸ ਤਰ੍ਹਾਂ ਛਬੀਲਾਂ ਲਾਈਆਂ ਜਾਂਦੀਆਂ ਪਾਣੀ ਵਾਸਤੇ, ਤੇ ਆਪਾਂ ਤਾਂ ਪਾਣੀ ਖੜ੍ਹ ਕੇ ਪੀ ਸਕਦੇ ਹਾਂ, ਛਬੀਲ ਤੋਂ ਮੰਗ ਕੇ ਪੀ ਸਕਦੇ ਹਾਂ, ਬਟ ਜਿਹੜੇ ਬੇਜ਼ੁਬਾਨ ਹੁੰਦੇ ਆ ਉਹ ਨਹੀਂ ਪਾਣੀ ਮੰਗ ਸਕਦੇ। ਉਹਨਾਂ ਦੇ ਵਾਸਤੇ ਅਸੀਂ ਪਾਣੀ ਦੇ ਕਸੋਰੇ ਲੋਕਾਂ ਨੂੰ ਆਉਣ ਜਾਣ ਵਾਲੀ ਸੰਗਤ ਦੇ ਵਿੱਚ ਵੰਡੇ ਸੀਗੇ ਤੇ ਤਾਂ ਜੋ ਇਹਨਾਂ ਨੂੰ ਗਰਮੀ ਦੇ ਵਿੱਚ ਵਿਚਾਰਿਆਂ ਨੂੰ ਪਾਣੀ ਤੋਂ ਮੁਹਤਾਜ ਨਾ ਹੋਣਾ ਪਵੇ।
ਮਾਈਸੈਲਫ ਸ਼ਾਰਦਾ, ਅਸੀਂ Vice President of Aas Welfare Society, Ritu ma'am ਜਿਹੜੇ ਕਿ ਪ੍ਰੈਜ਼ੀਡੈਂਟ ਹੈ। ਬੜਾ ਵਧੀਆ ਥੋੜੀ ਥੋੜੀ ਜਿਹੀ ਦੇਰ 'ਚ ਹੀ ਅਸੀਂ ਸਾਲ ਪਹਿਲਾਂ ਹੀ ਇਸ ਸੁਸਾਇਟੀ ਨੂੰ ਪੂਰਾ, ਅਸੀਂ ਕੰਮ ਤਾਂ ਬਿਨਾਂ ਪਹਿਲਾਂ ਰਜਿਸਟਰਡ ਕਰਾਏ ਸੁਸਾਇਟੀ ਨੂੰ ਕੰਮ ਕਰ ਰਹੇ ਸੀ, ਤਾਂ ਸਾਨੂੰ ਦੈਨਿਕ ਵਾਲਿਆਂ ਨੇ, ਪੰਜ ਪਾਣੀ ਵਾਲਿਆਂ ਨੇ, DAINIK PILOT ਐਂਡ ਪੰਜ ਪਾਣੀ, ਇਹਨਾਂ ਨੇ ਸਾਨੂੰ ਬੜਾ ਮੋਟੀਵੇਟ ਕੀਤਾ ਕਿ ਮੈਮ, ਤੁਸੀਂ ਆਪਣੀ ਸੁਸਾਇਟੀ ਨੂੰ ਰਜਿਸਟਰਡ ਕਰਾਓ, ਫਿਰ ਉਸ ਤੋਂ ਬਾਅਦ ਇਸ ਨੂੰ ਲੌਂਗ ਪ੍ਰੋਸੈਸ ਦੇ ਵਿੱਚ ਚੱਲਿਆ ਜਾਏਗਾ। ਤਾਂ we are very thankful to Dainik Pilot and ਪੰਜ ਪਾਣੀ, because ਇਹਨਾਂ ਨੇ ਜਦੋਂ ਵੀ ਆਏ ਆ, ਬਿਨਾਂ ਨੀ ਸਵਾਰਥ ਇਹ ਜਦੋਂ ਵੀ ਆਏ ਆ, ਸਾਡੀ ਇਹਨਾਂ ਨੇ ਹਾਜ਼ਰੀ ਉਹਦੀ ਕਬੂਲ ਕੀਤੀ ਹੈ। We are very thankful to both of persons, Dev ਕਰਨ ਹੈ ਨਾ, ਤਾਂ ਜਿਹੜਾ ਕਿ ਬੜਾ ਵਧੀਆ ਤਰੀਕੇ ਨਾਲ ਇਹਨਾਂ ਨੇ ਸਾਨੂੰ ਮੋਟੀਵੇਟ ਕਰਦੇ ਆ ਰਹੇ ਹੈ, ਕਿਉਂਕਿ ਅਸੀਂ ਆਪਣੇ ਹਜੇ ਤੱਕ ਰੁਝਾਨਾਂ ਦੇ ਵਿੱਚ ਇੰਨੇ ਸੀ ਕਿ ਸਾਨੂੰ ਇਹ ਲੱਗਿਆ ਕਿ ਹੁਣ ਸਮਾਜ ਦੇ ਵਿੱਚ ਵੀ ਆਪਾਂ ਨੂੰ ਸੇਵਾ ਕਰਨੀ ਚਾਹੀਦੀ ਹੈ ਤੇ ਅਸੀਂ ਕਰਦੇ ਰਹੇ ਹਾਂ।
ਅੱਜ
ਪ੍ਰਮਾਤਮਾ ਸਾਨੂੰ ਇਹ ਗੁਣ ਦਿੰਦਾ ਰਹੇ। ਔਰ ਰੀਤੂ ਮੈਮ ਔਰ ਜਿਹੜੇ ਸਾਡੇ ਨਾਲ ਟੀਮ ਮੈਂਬਰ ਹੈ, ਸਾਡੇ ਚੋਟੀਆ ਸਾਹਿਬ, ਦੂਸਰੇ ਸਾਹਿਬ, ਤਾਂ ਅਸੀਂ ਉਹਨਾਂ ਦਾ ਵੀ ਬੜੇ ਧੰਨਵਾਦੀ ਹਾਂ ਕਿ ਆਪਣੇ ਰੁਝਾਨ ਦੇ ਵਿੱਚੋਂ ਅਸੀਂ ਸਾਰੇ ਜਾਣੇ ਕੰਮ ਕਰ ਰਹੇ ਹਾਂ ਤੇ ਕਰਦੇ ਰਵਾਂਗੇ ਜੀ।
ਅੱਜ ਜਿਹੜਾ ਸਾਈਕਲ ਦਾ ਤੋਂ ਤੁਹਾਡਾ ਧੰਨਵਾਦ ਬਹੁਤ ਬਹੁਤ ਸੁਸਾਇਟੀ ਦਾ।
ਹਾਂਜੀ, ਅਸੀਂ ਆਸ ਵੈਲਫੇਅਰ ਸੁਸਾਇਟੀ ਤੇ ਸਭ ਤੋਂ ਪਹਿਲਾਂ ਡਿਪਟੀ ਕਮਿਸ਼ਨਰ ਜਿਹੜੇ ਸਾਡੇ ਕਿ ਬੜੇ ਹੀ ਦਇਆਵਾਨ ਔਰ ਥੋੜੀ ਜਿਹੀ ਸਮੱਸਿਆ ਨੂੰ ਉਹ ਓਰੀਜਨੈਲਿਟੀ ਚੈੱਕ ਕਰ ਲੈਂਦੇ ਆ, ਸਿਰਫ ਬੋਲਦੇ ਹੀ। ਉਹ ਇੰਨੇ ਸੂਝਵਾਨ ਪਰਸਨ ਹੈ ਜੀ, ਉਹ ਬੰਦੇ ਨੂੰ ਬੋਲਦੇ ਹੀ ਦੇਖ ਲੈਂਦੇ ਆ ਕਿ ਵਾਕਈ ਕਿ ਇਹ ਲੋੜਵੰਦ ਹੈ ਕਿ ਨਹੀਂ ਹੈ। ਤਾਂ ਅਸੀਂ ਰੈੱਡ ਕਰਾਸ ਸੁਸਾਇਟੀ, ਸਾਡੇ ਡਿਪਟੀ ਕਮਿਸ਼ਨਰ ਸਾਹਿਬ ਜੀ ਦਾ ਬੜਾ ਹੀ ਅਸੀਂ ਧੰਨਵਾਦੀ ਹਾਂ, ਜਿਨ੍ਹਾਂ ਨੇ ਇਸ ਬੰਦੇ ਨੂੰ ਨੀਚੇ ਤੋਂ ਉੱਪਰ ਚੱਕਿਆ। ਉਹ ਬੰਦਾ ਜਿਹੜਾ ਸੀ, ਉਹ ਨੀਚੇ ਰੇੜ ਰੇੜ ਕੇ ਇੰਨੀ ਧੁੱਪ ਦੇ ਵਿੱਚ ਜਾ ਰਿਹਾ ਸੀ, ਤਾਂ ਮੈਮ ਨੇ ਜਦੋਂ ਧੋਬੀ ਬਾਜ਼ਾਰ ਵਿੱਚ ਵੇਖਿਆ ਤਾਂ ਉਸ- ਅਸੀਂ we don't know anything about it, ਬਸ ਸਿਰਫ ਅਸੀਂ ਇਹ ਦੇਖਿਆ ਕਿ ਉਹ ਨੀਚੇ ਤੁਰ ਰਿਹਾ। ਤਾਂ ਮੈਮ ਨੇ ਉਸੇ ਵੇਲੇ ਹੀ ਉਸ ਦਾ ਪੁੱਛਿਆ, ਉਹ ਕਹਿੰਦਾ ਮੇਰੇ ਕੋਲ ਆਧਾਰ ਕਾਰਡ ਨਹੀਂ ਹੈ। ਤਾਂ ਸਾਨੂੰ ਇਹ ਅਸੀਂ ਇੱਕ ਵਾਰ ਤਾਂ ਇਹ ਸੋਚ ਚੁੱਕਿਆ ਸੀ ਕਿ ਨਹੀਂ, ਇਸ ਆਧਾਰ ਕਾਰਡ ਤੋਂ ਬਗੈਰ ਸ਼ਾਇਦ ਨਹੀਂ ਹੋਏਗਾ, ਪਰ ਜਦੋਂ ਡਿਪਟੀ ਕਮਿਸ਼ਨਰ ਸਾਹਿਬ, ਡੀਸੀ ਸਾਹਿਬ ਜੀਆਂ ਨੇ ਦੇਖਿਆ ਕਿ ਨਹੀਂ, ਇਹ ਬੰਦਾ ਵਾਕਈ ਲੋੜਵੰਦ ਹੈ, ਤਾਂ ਉਹਨਾਂ ਨੇ ਉਸੇ ਵੇਲੇ ਹੀ ਮਨਜ਼ੂਰੀ ਦੇ ਦਿੱਤੀ। ਅਸੀਂ ਫੇਰ ਪ੍ਰਸ਼ਾਸਨ ਦੇ ਬਹੁਤ ਜ਼ਿਆਦਾ ਧੰਨਵਾਦੀ ਹਾਂ ਕਿ ਇਸ ਤਰ੍ਹਾਂ ਲੋੜਵੰਦ ਓਰੀਜਨੈਲਿਟੀ ਵੇਖ ਕੇ ਉਹਨਾਂ ਦੀ ਮਦਦ ਕੀਤੀ ਜਾਂਦੀ ਹੈ।